ਇਹਦਾ ਪੈਨਲ ਹੁੰਦਾ ਜੀ?
ਹੈਂ?
ਪੈਨਲ ਦਾ ਸਾਈਜ਼ ਕਿੰਨਾ ਹੋਊਗਾ ਇਹਦਾ, ਜਿਹੜਾ ਪੈਨਲ ਲਾਉਂਗੇ ਤੁਸੀਂ?
ਜਿਹੜਾ ਪੈਨਲ ਲੱਗੂਗਾ ਜੀ?
ਹਾਂਜੀ।
ਪੈਨਲ ਹੋਊਗਾ ਇਹ 88 ਬਾਈ 44 ਇੰਚ।
88 ਬਾਈ 44 ਦਾ ਜੀ। ਸਤਿ ਸ੍ਰੀ ਅਕਾਲ ਵੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਖੁਸ਼ਖਬਰੀ ਦਾ ਬਲੌਗ ਲੈ ਕੇ ਆਏ ਹਾਂ, ਜੋ ਕਿ ਛੋਟੇ ਹੀ ਕਿਸਾਨ ਵੀਰਾਂ ਵਾਸਤੇ ਜਿਨ੍ਹਾਂ ਕੋਲੇ 2, 2.5 ਕਿੱਲਾ, 1.5 ਕਿੱਲਾ ਜ਼ਮੀਨ ਦਾ ਹੈ, ਤਾਂ ਜੋ ਮੋਟਰ ਦਾ ਕਨੈਕਸ਼ਨ ਨਹੀਂ ਹੈਗਾ, ਤਾਂ ਸੋਲਰ ਸਿਸਟਮ ਅੱਜ ਆਪਾਂ ਆਪਣੇ ਪਿੰਡ ਮੰਡੇਰ, ਜ਼ਿਲ੍ਹਾ ਮਾਨਸਾ ਦੇ ਵਿੱਚ ਲਗਵਾ ਰਹੇ ਹਾਂ ਜੀ। ਤਾਂ ਵੀਡੀਓ ਨੂੰ ਐਂਡ ਤੱਕ ਤੁਸੀਂ ਦੇਖਦੇ ਰਹੋ ਤੇ ਸਾਰੀ ਜਾਣਕਾਰੀ ਦੇਵਾਂਗੇ ਕਿਸ ਤਰ੍ਹਾਂ ਤੁਸੀਂ ਸੋਲਰ ਸਿਸਟਮ ਘੱਟ ਹੀ ਰੇਟ ਤੇ ਲਵਾ ਸਕਦੇ ਹੋ। ਆਜੋ ਬਣੇ ਰਹੋ ਵੀਡੀਓ। ਸਾਰਿਆਂ ਤੋਂ ਪਹਿਲਾਂ ਸਾਰੇ ਹੀ ਜ਼ਿਮੀਂਦਾਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਵੀਡੀਓ ਦੇਖ ਰਹੇ ਹੋ ਤੁਸੀਂ, ਇਹ 7.5 HP ਦੀ ਮੋਟਰ ਦਾ ਜੁਗਾੜ ਲਗਾਇਆ ਜਾ ਰਿਹਾ ਹੈ ਮੇਰੇ ਪਿੰਡ ਮੰਡੇਰ, ਜ਼ਿਲ੍ਹਾ ਮਾਨਸਾ, ਬਲਾਕ ਬੁਢਲਾਡਾ, ਨਜ਼ਦੀਕ ਬਰੇਟਾ ਮੰਡੀ, ਜੋ ਕਿ ਛੋਟਾ ਜ਼ਿਮੀਂਦਾਰ ਕਿਸਾਨ 3, 4, 2, 1.5 ਕਿੱਲੇ ਵਾਲੇ ਛੋਟੇ ਕਿਸਾਨਾਂ ਲਈ ਬਹੁਤ ਹੀ ਲਾਹੇਵੰਦ ਪ੍ਰੋਜੈਕਟ ਹੈ, ਕਿਉਂਕਿ ਹੁਣ ਬਿਜਲੀ ਕਨੈਕਸ਼ਨ ਮੋਟਰ ਨਵੇਂ ਨਹੀਂ ਮਿਲ ਰਹੇ ਹਨ, ਤਾਂ ਜੋ ਕਿ ਮਾਰੂ ਪਈ ਜ਼ਮੀਨ ਵਾਸਤੇ ਧਰਤੀ ਨੂੰ ਉਪਜਾਊ ਕਰਨ ਲਈ ਬਹੁਤ ਹੀ ਵਧੀਆ ਪ੍ਰੋਜੈਕਟ ਹੈ ਜੀ। ਵਾਟਰ ਲੈਵਲ 100 ਤੋਂ 130 ਫੁੱਟ ਤੱਕ ਪਹੁੰਚ ਚੁੱਕਿਆ ਹੈ ਜੀ, ਜੋ ਕਿ ਆਪਣੇ ਇਲਾਕੇ ਵਿੱਚ ਆਪਾਂ 160 ਫੁੱਟ ਬੋਰ ਕੀਤਾ ਹੈ, 9 ਇੰਚੀ ਪਾਈਪ ਵਾਲਾ ਬੋਰ ਕੀਤਾ ਹੈ, ਜਿਸ ਵਿੱਚ ਆਪਾਂ ਦੋ ਵੱਡੇ ਪੈਨਲ ਲਗਵਾ ਰਹੇ ਹਾਂ 7.5 HP motor ਵਾਲੇ, 3 ਇੰਚੀ ਡਰਾਈਵਰੀ ਸਮੇਤ, ਜਿਸ ਤੋਂ ਪਹਿਲਾਂ ਆਪਾਂ ਬੋਰ ਕੀਤਾ 160 ਫੁੱਟ, ਫਿਰ ਪੈਨਲ ਦੇ ਰਾਡ ਫਿੱਟ ਕਰਨ ਲਈ ਆਪਣੇ ਲਵੇ ਇਹ ਕੰਪਨੀ ਵਾਲੇ ਵੀਰ ਆਏ ਹੋਏ ਨੇ ਤੇ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਪੈਨਲ, ਵੈਸੇ ਰਾਡ ਕਹਿ ਲਓ ਜੀ, ਇਹਨਾਂ ਦੇ ਉੱਪਰ ਪੈਨਲ ਫਿੱਟ ਹੋਣੇ ਨੇ। ਇਹ ਰਾਡ ਐਂਗਲਾਂ ਆਪਣੇ ਲਵੇ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਖੇਤ ਦੇ ਵਿੱਚ ਕੰਪਨੀ ਵਾਲੇ ਵੀਰ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਪਣੇ ਆਪ ਟੋਆ ਪੱਟ ਕੇ ਆਪਾਂ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਟੋਏ ਪੱਟ ਕੇ ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਫਿੱਟ ਕਰਨ ਜਾ ਰਹੇ ਹਾਂ।
ਪੈਨਲ ਦੇ ਰਾਡ ਫਿੱਟ ਕਰ ਰਹੇ ਹਾਂ, ਜਿਸ ਦੀ ਟੋਏ ਦੀ ਚੌੜਾਈ 3 ਫੁੱਟ ਤੇ ਡੂੰਘਾਈ 4 ਫੁੱਟ ਦੇ ਕਰੀਬ ਹੈ, ਜਿਸ ਵਿੱਚ ਐਂਗਲਾਂ ਖੜੀਆਂ ਆਪਾਂ ਕਰ ਰਹੇ ਹਾਂ ਤਾਂ ਕਿ ਬਰੇਤੀ, ਬਜਰੀ, ਸੀਮਿੰਟ ਰਲਾ ਕੇ ਪਿੱਲਰ ਕਹਿ ਲਓ ਜਾਂ ਥੜਾ ਕਹਿ ਲਓ ਬਣਾ ਕੇ ਉਸ ਦੇ ਵਿੱਚ ਐਂਗਲ ਫਿੱਟ ਕੀਤਾ ਜਾਵੇਗਾ ਅਤੇ ਉਸ ਪਿੱਲਰ ਤੇ ਐਂਗਲ ਉੱਪਰ ਸੋਲਰ ਪੈਨਲ ਪਲੇਟਾਂ ਫਿੱਟ ਕਰਾਂਗੇ। ਫਿਰ ਅੱਗੇ ਵੀਡੀਓ ਤੇ ਬਣੇ ਰਹੋ। ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ ਜੀ। ਆਜੋ ਵੀ ਸਾਥੀਓ। ਅਤੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਬਰੇਤੀ, ਬਾਜਰੀ, ਸੀਮਿੰਟ ਆਦਿ ਸਮਾਨ ਰਲਾ ਕੇ ਇੱਕ ਪਿੱਲਰ ਐਂਗਲ ਵਿੱਚ ਖੜੀ ਕਰਕੇ ਇੱਕ ਪਿੱਲਰ ਤਿਆਰ ਕੀਤਾ ਜਾ ਰਿਹਾ ਹੈ, ਤਾਂ ਜਿਹਦੇ ਉੱਪਰ ਆਪਾਂ ਸੋਲਰ ਪਲੇਟਾਂ ਫਿੱਟ ਕਰਾਂਗੇ ਜੀ। ਅਤੇ ਜਿਨ੍ਹਾਂ ਨੂੰ ਵਹਿਮ ਪਾ ਕੇ ਕਈ ਕਿਸਾਨ ਵੀਰਾਂ ਨੂੰ ਵਹਿਮ ਪਾਇਆ ਹੋਇਆ ਤੇ ਆਸਾਨ ਕਿਸ਼ਤਾਂ ਤੇ ਤੁਸੀਂ ਇਹ ਡਿਜੀਟਲ ਸੋਲਰ ਐਂਡ ਸਕਿਉਰਟੀ ਸਿਸਟਮ ਭੀਖੀ ਵਾਲਿਆਂ ਤੋਂ ਤੁਸੀਂ ਲਵਾ ਸਕਦੇ ਹੋ, ਜਿਨ੍ਹਾਂ ਦੇ ਨੰਬਰ ਦਿੱਤੇ ਹੋਏ ਨੇ। ਆਸਾਨ ਕਿਸ਼ਤਾਂ ਤੇ ਵੀ ਤੁਸੀਂ ਇਹਨਾਂ ਤੋਂ ਇਹ ਪ੍ਰੋਜੈਕਟ 3 ਕਿਲੋਵਾਟ ਤੋਂ ਲੈ ਕੇ 20 HP ਤੱਕ ਦੀ ਮੋਟਰ ਤੁਸੀਂ ਇਹਨਾਂ ਤੋਂ ਲਵਾ ਸਕਦੇ ਹੋ। ਇਹਨਾਂ ਕੋਲੇ ਹਰ ਪ੍ਰਕਾਰ ਦੀ ਸੁਵਿਧਾ ਕੀਤੀ ਹੋਈ ਹੈ ਜੀ। ਤੇ ਆਜੋ ਤੁਹਾਨੂੰ ਦੱਸਦੇ ਹਾਂ, ਕਈ ਵੀਰਾਂ ਨੂੰ, ਕਈ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ ਵੀ ਤਾਂ ਚੱਲਣਾ ਨਹੀਂ, ਬਹੁਤ ਵਹਿਮ ਪਾ ਕੇ ਰੱਖਿਆ ਜਾਂਦਾ ਹੈ, ਤਾਂ ਸੋਲਰ ਮੋਟਰ ਬਹੁਤ ਹੀ ਕਾਮਯਾਬ ਸਿਸਟਮ ਹੈ ਜੀ। ਤੁਸੀਂ ਡੂੰਘੇ ਪਾਣੀ ਤੇ ਤੁਹਾਨੂੰ ਆਪਣੇ ਪਹਿਲਾਂ ਹੀ 10 HP ਦੀ ਮੋਟਰ ਆਪਣੇ ਪਿੰਡ ਮੰਡੇਰ ਦੇ ਵਿੱਚ ਲੱਗੀ ਹੋਈ ਹੈ, ਜੋ ਕਿ ਬਹੁਤ ਹੀ ਵਧੀਆ ਇਸ ਟਾਈਮ ਪਾਣੀ ਕੱਢ ਰਹੀ ਹੈ ਜੀ, ਜਿਸ ਪਾਣੀ ਬਹੁਤ ਹੀ ਜ਼ਿਆਦਾ ਅਤੇ ਪ੍ਰੈਸ਼ਰ ਹੈ। ਇੰਨੀ ਹੀ ਇਹ ਮੋਟਰ ਜਨਰੇਟਰ ਅਤੇ ਇੰਨਾ ਪਾਣੀ ਹੀ ਇਹ ਜਨਰੇਟਰ ਤੇ ਕੱਢਦੀ ਹੈ ਜੀ ਅਤੇ ਇੰਨਾ ਹੀ ਪਾਣੀ ਇਹ ਸੋਲਰ ਸਿਸਟਮ ਤੇ ਪਾਣੀ ਕੱਢਦੀ ਹੈ। 3 HP ਤੋਂ ਲੈ ਕੇ 20 HP ਤੱਕ ਮੋਟਰਾਂ ਲਗਾਈਆਂ ਜਾਂਦੀਆਂ ਹਨ ਅਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ ਅਤੇ ਉਹਦੇ ਦਿਖਾਵੇ ਕਿੰਨਾ ਪਾਣੀ, ਕਿੰਨਾ ਲੋਡ ਅਤੇ ਕਿੰਨੀ ਮੋਟਰ ਆਪਾਂ 6.5 HP, 7.5 HP ਦੀ ਆਪਾਂ ਮੋਟਰ ਕਨੈਕਸ਼ਨ ਲਵਾਵਾਂਗੇ ਜੀ। ਅਤੇ ਜਦੋਂ 7.5 HP ਦਾ ਕਨੈਕਸ਼ਨ ਆਪਾਂ ਹੁਣ ਆਹ ਪਿੱਲਰ ਸੁੱਕ ਗਏ ਤਾਂ ਚੌਥੇ ਦਿਨ ਆਪਾਂ ਮੋਟਰ 7.5 HP ਦੀ ਪਾਵਾਂਗੇ। ਤੇ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਕਿੰਨਾ ਪਾਣੀ ਕੱਢਦੀ ਹੈ ਤੇ ਕਿੰਨਾ ਪ੍ਰੈਸ਼ਰ ਹੈ ਜੀ 3 ਇੰਚੀ ਦਾ, ਤੇ ਕਿੰਨੀ ਪੈਲੀ ਇਹ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਤੱਕ ਸੂਰਜ ਅਸਤ ਰਹਿੰਦਾ ਹੈ ਤਾਂ ਓਨਾ ਤੱਕ ਇਹ ਪਾਣੀ ਲਗਾਤਾਰ ਕੱਢਦੀ ਰਹਿੰਦੀ ਹੈ ਜੀ। ਆਜੋ ਵੀ ਸਾਥੀਓ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਤਾਂ ਕਿ ਹੋਰ ਕਿਸਾਨਾਂ ਤੱਕ ਇਹ ਪਹੁੰਚ ਸਕੇ, ਤਾਂ ਕਿ ਕਿਸਾਨ ਵੀਰਾਂ ਦਾ, ਜ਼ਿਮੀਂਦਾਰਾਂ ਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋ ਸਕੇ ਜੀ। ਧੰਨਵਾਦ ਸਾਥੀਓ ਜੀ। ਲੈ ਵੀ ਕਿਸਾਨ ਵੀਰੋ, ਅਸਾਨ ਕਿਸ਼ਤਾਂ ਤੇ ਤੁਸੀਂ ਵੀ ਇਹ ਸਕੀਮ ਦਾ ਲਾਭ ਉਠਾ ਸਕਦੇ ਹੋ। ਡਿਜੀਟਲ ਸੋਲਰ ਐਂਡ ਸਕਿਉਰਟੀ ਸਿਸਟਮ ਭੀਖੀ ਵਾਲੇ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈ 98157 58645 ਤੇ 98763 35696 ਤੇ ਤੁਸੀਂ ਸੰਪਰਕ ਕਰਕੇ ਇਹਨਾਂ ਨਾਲ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਕੈਮਰੇ, LCD, AC, ਗਰਮ ਗੀਜ਼ਰ, ਪ੍ਰਿੰਟਰ, ਇਨਵਰਟਰ, ਸੋਲਰ ਤੇ ਹਰੇਕ ਚੀਜ਼ ਦੀ ਇਹਨਾਂ ਕੋਲੇ ਸੁਵਿਧਾ ਹੈ ਤੇ ਤੁਸੀਂ ਇਹਨਾਂ ਨੰਬਰਾਂ ਤੇ ਜਾਣਕਾਰੀ ਇਹਨਾਂ ਵੀਰਾਂ ਤੋਂ ਲੈ ਸਕਦੇ ਹੋ। ਤਾਂ ਇਹ ਅੱਜ ਆਪਣੇ ਪਿੰਡ ਮੰਡੇਰ ਦੇ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਪਾਂ ਨੇ 7.5 ਦੀ ਡਿਜੀਟਲ ਸੋਲਰ ਐਂਡ ਸਕਿਉਰਟੀ ਸਿਸਟਮ ਵਾਲਿਆਂ ਤੋਂ ਲਗਵਾਵਾਂਗੇ ਤੇ ਅੱਜ ਆਪਣੇ ਪਹੁੰਚੇ ਹੋਏ ਨੇ ਪਿੰਡ ਮੰਡੇਰ ਦੇ ਵਿਖੇ।